ਹਾਂਜੀ ਵੀਰ ਜੀ।
ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਕੌਰ, ਪਿੰਡ ਮਾਦਪੁਰ।
ਕੀ ਮਾਮਲਾ ਤੁਸੀਂ ਜਦੋਂ ਦੇ ਫਾਰਮ ਭਰਨ ਆਏ ਹੋ, ਕੀ ਮਾਮਲਾ ਹੋਇਆ?
ਹਾਂਜੀ। ਵੀਰ ਜੀ, ਇੱਕ ਬੰਦਾ ਖੜਾ ਸੀ ਐਨਕਾਂ ਵਾਲਾ, ਮੈਨੂੰ ਨਹੀਂ ਪਤਾ, ਉਹ ਚਾਰ ਚਾਰ ਪੰਜ ਪੰਜ ਫਾਈਲਾਂ ਅੱਗੇ ਲੋਕਾਂ ਦੀਆਂ ਦੇ ਰਿਹਾ, ਲੇਡੀਜ਼ ਦੀ ਬਿਲਕੁਲ ਵਾਰੀ ਨਹੀਂ ਆਉਣ ਦੇ ਰਿਹਾ ਹੈਗਾ। ਆ ਸਾਨੂੰ ਪੰਜ ਚਾਰ ਚਾਰ ਪੰਜ ਪੰਜ ਘੰਟੇ ਹੋ ਗਏ ਲਾਈਨਾਂ 'ਚ ਲੱਗੀਆਂ ਨੂੰ। ਕਈ ਬੀਬੀਆਂ ਤੋਂ ਨਹੀਂ ਖੜ੍ਹ ਹੁੰਦਾ, ਦੇਖੋ ਕਿੰਨੀਆਂ ਮੁਸ਼ਕਲ ਨਾਲ ਖੜ੍ਹੀਆਂ ਨੇ ਉਹ।
ਤੇ ਊਂ ਵੀ ਪ੍ਰਬੰਧ ਕਿਵੇਂ ਨੇ ਬੀਡੀਓ ਦਫ਼ਤਰ ਕੋਈ?
ਉਹ ਕੁਛ ਵੀ ਨਹੀਂ ਕਹਿ ਰਹੇ, ਉਹ ਕੁਛ ਵੀ ਨਹੀਂ ਕਹਿ ਰਹੇ ਉਹ।
ਕੁਛ ਵੀ ਕੰਮ
ਅੱਗੇ ਅੱਗੇ ਜਾਣ ਹੀ ਨਹੀਂ ਦੇ ਰਹੇ ਹੈਗੇ।
ਔਰਤਾਂ ਵਾਸਤੇ ਪ੍ਰਬੰਧ ਹੋਣੇ ਚਾਹੀਦੇ ਆ ਬੀਡੀਪੀਓ ਦਫ਼ਤਰ
ਹਾਂਜੀ ਹਾਂਜੀ, ਹੋਣੇ ਚਾਹੀਦੇ ਨੇ, ਬਿਲਕੁਲ ਨਹੀਂ ਕੋਈ ਪ੍ਰਬੰਧ ਹੈਗਾ। ਬੰਦੇ ਐਂ ਟਾਕੀਆਂ ਨੂੰ ਐਂ ਕਰਕੇ ਖੜ੍ਹਦੇ ਨੇ। ਕਿੱਥੇ ਲਿਖਿਆ ਹੋਇਆ ਇਹ?
ਤੇ ਕੋਈ ਦਾ ਅਫਸਰ, ਕੋਈ ਉੱਚ ਅਧਿਕਾਰੀ ਕੋਈ?
ਨਹੀਂ ਜੀ ਨਹੀਂ, ਕੋਈ ਬਿਲਕੁਲ ਨਹੀਂ ਆਇਆ ਸਾਡੇ ਕੋਲ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੈਂ?
ਕੀ ਮੰਗ ਕਰਦੇ ਪਏ?
ਮੈਂ ਇਹ ਮੰਗ ਕਰਦੀ ਹਾਂ ਵੀ ਲੇਡੀਜ਼ ਨੂੰ ਪਹਿਲ ਦੇ ਆਧਾਰ 'ਤੇ ਅੱਗੇ ਜਾਣ ਦੇਣਾ ਚਾਹੀਦਾ।
ਕਿੰਨੀਆਂ ਔਰਤਾਂ ਇੱਥੇ ਆਈਆਂ?
ਉਹ ਤਾਂ ਜੀ ਹੋਣਗੇ ਹੁਣ ਵੀ ਵੀਹ ਵੀਹ ਤੀਹ ਮੈਡਮਾਂ ਖੜ੍ਹੀਆਂ ਨੇ ਹਜੇ ਵੀ।
ਤੇ ਕੋਈ ਪਾਣੀ ਪੀਣ ਦਾ ਪ੍ਰਬੰਧ?
ਨਹੀਂ ਜੀ, ਕੋਈ ਪ੍ਰਬੰਧ ਨਹੀਂ ਹੈਗਾ, ਹਰ ਕੋਈ ਬੰਦਾ ਆਪਣਾ ਆਪਣਾ ਪਾਣੀ ਲੈ ਕੇ ਆ ਰਿਹਾ।
ਨਾ ਕੋਈ ਬੈਠਣ ਦਾ?
ਨਾ ਕੋਈ ਬੈਠਣ ਦਾ ਨਹੀਂ ਆ, ਦੋ ਚਾਰ ਕੁਰਸੀਆਂ ਹੈਗੀਆਂ ਨੇ, ਬੈਠਦੇ ਨੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਿੰਦਰ ਸਿੰਘ, ਪਿੰਡ ਜਲੌਦ।
ਨਹੀਂ, ਤੁਸੀਂ ਅੱਜ ਜਿਹੜੇ ਫਾਰਮ ਭਰਨ ਆਏ ਹੋ ਬੀਡੀਓ ਦਫ਼ਤਰ, ਕਿਵੇਂ ਦੇ ਪ੍ਰਬੰਧ ਨੇ?
ਹਾਂਜੀ। ਇਹ ਬਿਲਕੁਲ ਜ਼ੀਰੋ ਪ੍ਰਬੰਧ ਆ ਜੀ, ਬਹੁਤ ਧੱਕਾ ਚੱਲ ਰਿਹਾ। ਇੱਕ ਇੱਕ ਬੰਦਾ ਦਸ ਦਸ ਪਹਿਲਾਂ ਅੰਦਰੋਂ ਹੀ ਫੜਾ ਰਿਹਾ, ਬਾਹਰਲੇ ਤਾਂ ਟਾਕੀ ਵਾਲੇ ਤਾਂ ਸੁਣੇ ਨਹੀਂ ਰਹੇ ਕੋਈ। ਆਹ ਲੇਡੀ ਸਵੇਰ ਦੀਆਂ ਖੜੀਆਂ ਨੇ ਨੌ ਵਜੇ ਦੀਆਂ, ਅਜੇ ਤੱਕ ਉਹਨਾਂ ਦੇ ਫਾਰਮ ਨਹੀਂ ਜਮ੍ਹਾਂ ਹੋਏ।
ਇੱਥੇ ਦੇਖਣ ਨੂੰ ਮਿਲਿਆ ਕਿ ਬੈਠਣ ਦਾ ਵੀ ਪ੍ਰਬੰਧ?
ਕੋਈ ਬੈਠਣ ਦਾ ਪ੍ਰਬੰਧ ਨਹੀਂ, ਕੋਈ ਪਾਣੀ ਦਾ ਪ੍ਰਬੰਧ ਨਹੀਂ ਜੀ। ਤੁਹਾਡੇ ਸਾਹਮਣੇ ਦੇਖੋ, ਦੁ- ਦੁਨੀਆ ਤਰਾਹ ਤਰਾਹ ਕਰਦੀ ਫਿਰ ਰਹੀ ਆ।
ਅੱਠ ਵਜੇ ਦੇ ਲੋਕ ਖੜੇ ਜਿਵੇਂ ਤਿੱਖੀ ਧੁੱਪ ਹੈ,
ਵੀਰੇ, ਉਹ ਬੰਦਾ ਫੇਰ ਅੱਗੇ ਜਾ ਰਿਹਾ।
ਹਾਂਜੀ।
ਕੋਈ ਪੱਖਾ ਕੋਈ?
ਕੋਈ ਕੁਛ ਨਹੀਂ ਜੀ, ਬੈਠਣ ਦਾ ਹੀ ਪ੍ਰਬੰਧ ਹੈ ਨਹੀਂ, ਤੁਸੀਂ ਪੱਖੇ ਨੂੰ ਕਹਿ ਰਹੇ ਹੋ। ਬੈਠਣ ਦਾ ਵੀ ਪ੍ਰਬੰਧ ਪੂਰਾ ਹੈ ਨਹੀਂ, ਪਾਣੀ ਦਾ ਪ੍ਰਬੰਧ ਕੋਈ ਹੈ ਨਹੀਂ ਜੀ ਇੱਥੇ।
ਤੁਸੀਂ ਕੀ ਮੰਗ ਕਰਦੇ ਹੋ? ਇੱਕ ਵਾਰ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ।
ਕੋਈ ਪ੍ਰਬੰਧ ਨਹੀਂ ਜੀ ਇੱਥੇ, ਕੋਈ ਕੁਛ ਨਹੀਂ। ਫੋਕੇ ਵਾਅਦੇ ਨੇ, ਜਿੰਨੇ ਮਰਜ਼ੀ ਕਰੀ ਜਾਓ, ਉਹਦਾ ਕੋਈ ਫਾਇਦਾ ਤਾਂ ਹੈ ਨਹੀਂ ਜੀ।
ਹੁਣ ਮੰਗ ਕੀ ਕਰੋ?
ਮੰਗ ਇਹ ਆ, ਪਹਿਲੀ ਤਾਂ ਗੱਲ ਜਿਹੜਾ ਕਮੇ ਅੰਦਰ ਬੈਠੀ ਆ ਕਮੇਟੀ ਬੈਠੀ ਆ, ਉਹ ਵਿੰਡੋ ਕਾਹਦੇ ਵਾਸਤੇ ਖੋਲ੍ਹੀ ਉਹਨਾਂ ਨੇ? ਜਦੋਂ ਵਿੰਡੋ ਹੀ ਬੰਦ ਕਰ ਦੇਣ, ਅੰਦਰ ਹੀ ਫਾਈਲਾਂ ਫੜ ਲੈਣ ਸਿੱਧੀਆਂ। ਜਿਹੜੇ ਫਰਮਾਇਸ਼ੀ ਆ ਰਹੇ ਨੇ ਉਹ ਫਾਈਲਾਂ ਅੰਦਰੋਂ ਜਮ੍ਹਾਂ ਕਰਾ ਰਹੇ ਨੇ, ਜਿਹੜੀ ਆਮ ਜਨਤਾ ਉਹ ਬਾਹਰ ਖੱਜਲ ਹੋ ਰਹੀ ਆ।
ਇੱਕ ਤਾਂ ਫਾਰਮ ਭਰਨ ਦੇ ਜੋ ਤਿੰਨ ਬਹੁਤ ਘੱਟ ਦਿੱਤੇ ਹੋਏ ਨੇ, ਉੱਪਰੋਂ ਪ੍ਰਬੰਧ ਨਹੀਂ।
ਹਾਂਜੀ, ਪ੍ਰਬੰਧ ਕੋਈ ਨਹੀਂ ਜੀ।
ਹਾਂਜੀ, ਮੈਂ ਲੈਨਨ ਗਰਗ, ਬੀਡੀਪੀਓ ਸਮਰਾਲਾ ਜੀ।
ਸਰ, ਅੱਜ ਪੰਚਾਇਤੀ ਚੋਣ ਲਈ ਫ- ਫਾਰਮ ਭਰਨ ਲਈ ਔਰਤਾਂ ਦੇ ਜਦੋਂ ਆਏ ਨੇ ਵਿਅਕਤੀ, ਉਹ ਇਲਜ਼ਾਮ ਲਗਾ ਰਹੇ ਨੇ ਕਿ ਇੱਥੇ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ, ਨਾ ਪਾਣੀ ਦਾ ਨਾ ਬੈਠਣ ਦਾ।
ਸਾਢੇ ਤਿੰਨ ਸੌ ਚੇਅਰਜ਼ ਲਗਵਾਈ ਹੋਈ ਹੈ, ਬਕਾਇਦਾ ਸ਼ਾਮਿਆਨਾ ਲੱਗਿਆ ਹੋਇਆ ਜੀ, ਆਪਾਂ ਦੇਖ ਸਕਦੇ ਹਾਂ। ਇਸ ਤੋਂ ਇਲਾਵਾ ਪਾਣੀ ਦਾ ਪੂਰਾ ਪ੍ਰੋਪਰ ਕੈਂਪਰ ਮੰਗਵਾਏ ਹੋਏ ਆ, ਮਿਨਰਲ ਵਾਟਰ ਮੰਗਵਾਇਆ ਹੋਇਆ। ਔਰ ਕੰਟੀਨਿਊ ਮੈਂ ਰੈਗੂਲਰ ਬੈਠਾ, ਮਤਲਬ ਈਵਨ ਪਿਛਲੀਆਂ ਛੁੱਟੀਆਂ ਦੇ ਦੌਰਾਨ ਵੀ ਮੈਂ ਇੱਥੇ ਸੀ, ਹੁਣ ਵੀ ਮੈਂ ਇੱਥੇ ਹੀ ਬੈਠਾ। ਅਗਰ ਕਿਸੇ ਨੂੰ ਕੋਈ ਪ੍ਰੋਬਲਮ ਮੇਰੇ ਆਫਿਸ ਦੇ ਵਿੱਚ ਨੋਮੀਨੇਸ਼ਨ ਫਾਈਲ ਹੋ ਤਾਂ ਮੈਨੂੰ ਆ ਕੇ ਕਹਿ ਦੇਣ, ਤਾਂ ਮੈਂ ਇਮੀਡੀਏਟ ਉਹ ਵੀ ਕੋਈ ਪ੍ਰੋਬਲਮ ਹੈਗੀ ਤਾਂ ਸੋਲਵ ਕਰੂੰਗਾ ਜੀ।
ਪਰ ਸਰ, ਜਿਹੜੇ ਕਿ ਫਾਰਮ ਭਰੇ ਜਾ ਰਹੇ ਨੇ, ਤਿੰਨ ਚਾਰ ਦੇ ਵਿੰਡੋ ਲੱਗੀਆਂ ਹੋਈਆਂ ਤੇ ਇੱਕ ਦੋ ਵਿੰਡੋ ਦੇ ਬਾਅਦ ਬਹੁਤ ਜ਼ਿਆਦਾ ਬੁਰਾ ਹਾਲ ਹੈ, ਜਿੱਥੇ ਕਿ ਲੋਕਾਂ ਦਾ ਧੁੱਪ 'ਚ ਖੜਨਾ ਵੀ ਔਖਾ ਹੋਇਆ।
ਬਿਲਕੁਲ ਜੀ, ਦੇਖੋ ਕਿਸੇ ਕਲਸਟਰ ਦੇ ਵਿੱਚ ਕੋਈ ਪਿੰਡ ਨਾ ਵੱਡਾ ਛੋਟਾ ਹੋ ਜਾਂਦਾ, ਜਦੋਂ ਪਿੰਡ ਦਾ ਵੱਡਾ ਹੋ ਜਾਂਦਾ ਤਾਂ ਉਹਦੇ ਵਿੱਚ ਮੈਂਬਰ ਜ਼ਿਆਦਾ ਹੋ ਜਾਂਦੇ ਆ। ਕਿਸੇ ਪਿੰਡ ਦੇ ਵਿੱਚ ਪੰਜ ਮੈਂਬਰ ਹੈ, ਕਿਸੇ ਦੇ ਵਿੱਚ ਨੌ ਹੈ, ਕਿਸੇ ਸੱਤ ਹੈ, ਕਿਸੇ ਦੇ ਗਿਆਰਾਂ, ਕਿਸੇ ਦੇ ਵਿੱਚ ਤੇਰਾਂ। ਨੈਚੁਰਲੀ ਜਿਹੜੇ ਪਿੰਡ ਵੱਡੇ ਕਲਸਟਰ 'ਚ ਆ ਗਏ ਤਾਂ ਉਹ ਮੇਰੇ ਖਿਆਲ ਉੱਥੇ ਫਿਰ ਥੋੜ੍ਹਾ ਰਸ਼ ਤਾਂ ਜ਼ਿਆਦਾ ਹੋਊਗਾ ਜੀ।